ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤਗੜ ਲੈ ਕੇ ਹਾਜ਼ਰ ਹਾਂ ਇੱਕ ਫੀਲਡ ਸਟੋਰੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਪਹੁੰਚੇ ਹੋਏ ਹਾਂ ਡੇਰਾਬੱਸੀ ਦੇ ਪਿੰਡ ਝਰਮੜੀ। ਇਸ ਪਿੰਡ ਦੇ ਵਿੱਚ 59 ਏਕੜ, 59 ਏਕੜ ਜ਼ਮੀਨ ਗੋਲਡਨ ਫੋਰੈਸਟ ਦੀ ਜੋ ਸਰਕਾਰ ਦੇ ਨਾਂ ਬਦਲ ਗਈ, ਉਹਨਾਂ ਦੀ ਮਾਲਕੀ ਸਰਕਾਰ ਦੀ ਹੋ ਗਈ। ਉੱਥੇ ਖੜੇ ਹਾਂ ਤੇ ਉੱਥੇ ਹੋ ਕੀ ਰਿਹਾ ਹੈ? ਅੱਜ ਦਰਖਤ ਵੱਢੇ ਜਾ ਰਹੇ ਆ। ਦਰਖਤ ਬਿਨਾਂ ਮਨਜ਼ੂਰੀ ਦੇ, ਬਿਨਾਂ ਫੋਰੈਸਟ ਡਿਪਾਰਟਮੈਂਟ ਤੋਂ ਅਸੈਸਮੈਂਟ ਕਰਵਾਏ ਦਰਖਤ ਵੱਢੇ ਜਾ ਰਹੇ ਆ। ਆ ਵਿਖਾਉਂਦੇ ਆ ਜੀ, ਉਹ ਏਰੀਆ ਵੇਖੋ, ਦਰਖਤਾਂ ਨਾਲ ਭਰਿਆ ਹੋਇਆ, ਕਿਸੇ ਵਕਤ ਮੁੰਡਤਾ ਖਾਲੀ ਕਰਤਾ। ਤੇ ਫੇਰ ਹੁਣ ਮੈਂ ਰਿਕੁਐਸਟ ਕਰੂੰਗਾ ਕੈਮਰਾਮੈਨ ਨੂੰ, ਆਹ ਵੇਖੋ, ਇਸ ਸਾਈਡ ਤੇ ਵੇਖੋ, ਆਹ ਦਰਖਤ ਬਹੁਤ ਵੱਡਾ ਇੱਥੋਂ ਪੱਟ ਕੇ ਤੇ ਮਿੱਟੀ ਤੁਹਾਨੂੰ ਸ਼ੋਅ ਕਰ ਰਹੀ ਆ ਕਿ ਦਰਖਤ ਸੀ। ਉਹ ਸਾਹਮਣੇ ਵੇਖੋ, ਦਰਖਤ ਸੀ ਤੇ ਸਾਹਮਣੇ ਅੱਗੇ ਵੇਖਦੀ ਹੈ ਤੁਹਾਨੂੰ ਸ਼ਿਵ ਜੀ ਦੀ ਮੂਰਤੀ, ਬਹੁਤ ਵੱਡੀ, ਮੈਸਿਵ। ਨਮਨ ਕਰਦੇ ਹਾਂ ਜੀ, ਮੱਥਾ ਟੇਕਦੇ ਹਾਂ। ਪਰ ਇਹ ਮੂਰਤੀ ਲਾ ਕੇ ਗੋਲਡਨ ਫੋਰੈਸਟ ਨੇ ਕਾਂਡ ਕੀ ਕੀਤਾ, ਉਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਇਹ ਕੰਪਨੀ ਬਣੀ 1987 ਚ ਤੇ ਫਿਰ 1990 ਦੇ ਵਿੱਚ ਇਸ ਕੰਪਨੀ ਨੇ ਲੋਕਾਂ ਤੋਂ 1000 ਕਰੋੜ ਰੁਪਏ ਇਕੱਠਾ ਕਰਕੇ ਰਵਾਨਗੀ ਪਾ ਲਈ, ਫਰਾਰ ਹੋ ਗਈ। ਮਾਮਲਾ ਅਦਾਲਤਾਂ 'ਚ ਗਿਆ। ਆਫਟਰ ਆਲ 2015 ਦੇ ਵਿੱਚ ਹਾਈ ਕੋਰਟ ਦੇ ਆਦੇਸ਼ ਨਾਲ 1143 ਏਕੜ ਜ਼ਮੀਨ ਡੇਰਾਬੱਸੀ 'ਚ ਗੋਲਡਨ ਫੋਰੈਸਟ ਨੇ ਜੋ ਖਰੀਦੀ ਸੀ, ਉਹ ਸਰਕਾਰ ਦੀ ਮਲਕੀਅਤ ਹੋ ਗਈ। ਤੇ ਫਿਰ ਮੁੱਖ ਮੰਤਰੀ bhagwant mann ਨੇ ਆਦੇਸ਼ ਦਿੱਤਾ ਡੀਸੀ ਮੋਹਾਲੀ ਨੂੰ ਕਿ 30 ਦਿਨ ਦੇ ਅੰਦਰ ਅੰਦਰ ਖਾਲੀ ਕਰਕੇ ਰਿਪੋਰਟ ਭੇਜੋ। ਨਹੀਂ ਭੇਜੀ, ਲਾਗੂ ਹੀ ਨਹੀਂ ਕੀਤਾ ਆਦੇਸ਼ ਮੁੱਖ ਮੰਤਰੀ ਦਾ, ਫੋਕਾ ਨਿਕਲਿਆ। ਤੇ ਹੁਣ ਕੀ ਹੋ ਰਿਹਾ? ਇਸ ਜ਼ਮੀਨ ਤੇ ਦਰਖਤ ਹੀ ਦਰਖਤ ਨੇ, ਦਰਖਤ ਵੱਢੇ ਜਾ ਰਹੇ ਆ ਬਿਨਾਂ ਆਗਿਆ, ਬਿਨਾਂ ਮਨਜ਼ੂਰੀ, ਪਰਿਆਵਰਨ ਨਾਲ ਖਿਲਵਾੜ, ਐਨਵਾਇਰਮੈਂਟ ਨਾਲ ਖਿਲਵਾੜ। ਇਹ ਸਾਰੀ ਜਾਣਕਾਰੀ ਸਾਡੇ ਤੱਕ ਪਹੁੰਚਾਈ ਪੰਜਾਬ ਅਗੇਂਸਟ ਕਰਪਸ਼ਨ NGO ਦੇ ਕੁਝ ਐਕਟਿਵਿਸਟ ਨੇ, ਜਿਨ੍ਹਾਂ ਦੇ ਵਿੱਚ ਸ਼ਾਮਲ ਨੇ ਯਾਦਵਿੰਦਰ ਸਿੰਘ ਡੇਰਾਬੱਸੀ, ਸ਼ਾਮਲ ਨੇ NGO ਦੇ ਪ੍ਰਧਾਨ ਸਤਨਾਮ ਸਿੰਘ ਦਾਉ। ਉਹਨਾਂ ਦੀ ਜਾਣਕਾਰੀ ਮਿਲਣ ਤੋਂ ਬਾਅਦ ਅਸੀਂ ਕੀਤਾ ਕੀ, ਤੁਹਾਨੂੰ ਦੱਸਦੇ ਹਾਂ। ਇਮੀਡੀਏਟਲੀ ਅਸੀਂ ਫੋਰੈਸਟ ਮਹਿਕਮੇ ਨੂੰ ਸੰਪਰਕ ਕੀਤਾ, ਰੇਂਜਰ ਜੈ ਸਿੰਘ ਨਾਲ ਸੰਪਰਕ ਕੀਤਾ ਡੇਰਾਬੱਸੀ 'ਚ। ਉਹ ਕਹਿੰਦਾ ਮਾਮਲਾ ਤੁਸੀਂ SDM ਨਾਲ ਚੁੱਕੋ, ਮੇਰਾ ਕੋਈ ਮਕਸਦ ਨਹੀਂ, ਕਿਉਂਕਿ ਫੋਰੈਸਟ ਦੀ ਲੈਂਡ ਨਹੀਂ।
ਸੰਪਰਕ ਕੀਤਾ DFO Kanwardeep Singh IFS ਨਾਲ, ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਜੀ ਫੋਰੈਸਟ ਦੀ ਜ਼ਮੀਨ ਜੇ ਹੈ ਤਾਂ ਫਿਰ ਸਾਡਾ ਦਖਲ ਬਣਦਾ। ਮੈਂ ਉਹਨਾਂ ਨੂੰ ਕਿਹਾ ਪ੍ਰੋਸੀਜਰ ਕਹਿੰਦਾ ਕਿ ਜੇ ਕਿਸੇ ਸਰਕਾਰੀ ਮਹਿਕਮੇ ਨੇ ਦਰਖਤ ਕਟਾਉਣੇ ਆ, ਵੇਚਣੇ ਆ, ਤਾਂ ਫੋਰੈਸਟ ਡਿਪਾਰਟਮੈਂਟ ਤੋਂ ਆਗਿਆ ਲੈ ਕੇ ਅਸੈਸਮੈਂਟ ਕਰਾ ਕੇ ਉਹਦੀ ਨਿਲਾਮੀ ਹੋਣੀ ਚਾਹੀਦੀ ਹੈ। ਤੇ ਚਲਦੇ ਚਲਦੇ ਮੈਂ ਰੇਂਜ ਆਫੀਸਰ ਨੂੰ ਮੂਰਖ ਕਹਿ ਦਿੱਤਾ। ਕਹਿੰਦੇ ਜੀ ਇਹ ਸ਼ਬਦ ਮੇਰੇ ਰੇਂਜ ਅਫਸਰ ਬਾਰੇ ਨਾ ਵਰਤੋ, ਤੁਸੀਂ ਸਿਵਲਾਈਜ਼ਡ ਲੈਂਗੁਏਜ ਵਰਤੋ। ਖੈਰ, ਤੁਸੀਂ ਦਰਸ਼ਕੋ ਦੱਸਿਓ, ਇਹੋ ਜਿਹੇ ਅਫਸਰ ਜਿਹੜੇ ਸਰਕਾਰ ਦੇ ਹਿੱਤਾਂ ਨੂੰ, ਪੰਜਾਬ ਦੇ ਹਿੱਤਾਂ ਨੂੰ ਸੇਫਗਾਰਡ ਨਹੀਂ ਕਰ ਸਕਦੇ, ਉਹਨਾਂ ਨੂੰ ਕੀ ਮੂਰਖ ਕਹਿਣਾ ਨਜਾਇਜ਼ ਹੈ? ਕੀ ਉਹ ਗਲਤ ਹੈ? ਹਜੇ ਵੀ ਕਹਿਣਾ, ਇਹ ਮੂਰਖਾਂ ਦਾ ਟੋਲਾ, ਇਹ ਦਰਸ਼ਨੀ ਘੋੜੇ ਬਣਾਏ ਆ, ਇਹ ਦਰਸ਼ਨੀ ਘੋੜੇ ਪੰਜਾਬ ਦੇ ਹਿੱਤਾਂ ਦੀ ਰੱਖਿਆ ਨਹੀਂ ਕਰ ਰਹੇ। ਆਓ ਤੁਹਾਨੂੰ ਗੱਲ ਕਰਾਵਾਂਗੇ ਯਾਦਵਿੰਦਰ ਸਿੰਘ ਨਾਲ, ਜਿਹੜੇ ਡੇਰਾਬੱਸੀ ਨੂੰ ਬਿਲੋਂਗ ਕਰਦੇ ਆ। ਉਹਨਾਂ ਨੇ ਇਹ ਮਾਮਲਾ ਸਾਡੇ ਸਾਹਮਣੇ ਰੱਖਿਆ, ਸਵੇਰੇ ਇਨਫੋਰਮ ਕੀਤਾ ਟੈਲੀਫੋਨ ਤੇ। ਮੈਂ ਇਸ ਮਾਮਲੇ ਨੂੰ SSP Mohali Sandeep Gaurav ਦੇ ਧਿਆਨ ਚ ਲਿਆਂਦਾ। ਸੰਦੀਪ ਗਰਗ ਸਾਹਿਬ ਨੇ ਕਿਹਾ ਕਿ ਮੈਂ ਡੇਰਾਬੱਸੀ ਪੁਲਿਸ ਨੂੰ ਅਲਰਟ ਕਰਦਾ, ਤੁਸੀਂ ਉਸ ਦੇ ਬਾਰੇ ਆਪਣੀ ਜਾਂਚ ਜਾਰੀ ਰੱਖੋ। ਗੱਲ ਕਰਦੇ ਹਾਂ ਸਰਦਾਰ ਯਾਦਵਿੰਦਰ ਸਿੰਘ ਬਾਰੇ। ਸਤਿ ਸ਼੍ਰੀ ਅਕਾਲ ਜੀ ਯਾਦਵਿੰਦਰ ਸਿੰਘ ਜੀ, ਤੁਸੀਂ ਸਭ ਤੋਂ ਪਹਿਲਾਂ ਸਵੇਰੇ ਮੈਨੂੰ ਟੈਲੀਫੋਨ ਕਰਕੇ ਇਹ ਇਨਫੋਰਮੇਸ਼ਨ ਦਿੱਤੀ, ਉਸ ਤੋਂ ਬਾਅਦ ਤੁਸੀਂ ਕੀ ਕੀਤਾ?
ਫਿਰ ਅਸੀਂ ਇਸ ਤੋਂ ਬਾਅਦ ਤੁਹਾਨੂੰ ਇਨਫੋਰਮੇਸ਼ਨ ਦੇ ਤੋਂ ਬਾਅਦ ਅਸੀਂ ਮੌਕੇ 'ਤੇ ਪਹੁੰਚੇ ਹਾਂ ਕਿ ਅਸੀਂ ਦੇਖਣਾ ਚਾਹੁੰਦੇ ਸੀਗੇ ਵੀ ਕਿਆ ਇਹ ਦਰਖਤ ਹੁਣ ਕੱਟ ਰਹੇ ਹੈ ਕਿ ਇੱਥੋਂ ਲੇਬਰ ਭੱਜ ਗਈ ਹੈ। ਜਦੋਂ ਅਸੀਂ ਇੱਥੇ ਪਹੁੰਚੇ ਹਾਂ, ਇੱਥੇ ਸਾਨੂੰ ਲੱਕੜ ਦੇ ਖੁੰਡ ਔਰ ਲੱਕੜ ਦੀ ਪੋਰੀਆਂ ਮਿਲੀਆਂ ਤੇ ਜਿਹੜੀ ਲੇਬਰ ਹੈ ਉਹ ਇੱਥੋਂ ਭੱਜ ਚੁੱਕੀ ਹੈ। ਹੁਣ ਜਿਹੜਾ ਠੇਕੇਦਾਰ ਸੀਗਾ ਉਹ ਵੀ ਇੱਥੋਂ ਇਹ ਕੰਮ ਛੱਡ ਕੇ ਚਲਾ ਗਿਆ। ਕੁਛ ਲੱਕੜ ਕੱਟੀ ਹੋਈ ਪਈ ਹੈ, ਮੌਕੇ 'ਤੇ ਦਿਖਾਉਂਦੇ ਹਾਂ ਤੁਹਾਨੂੰ।
ਹਾਂਜੀ, ਉਹ ਦੇਖਦੇ ਆਪਾਂ, ਅੰਦਰ ਚੱਲ ਕੇ ਵੇਖਦੇ ਹਾਂ।
ਹਾਂਜੀ।
ਤੇ ਤੁਸੀਂ ਫਿਰ ਜਦੋਂ ਤੁਹਾਨੂੰ ਪਤਾ ਲੱਗਿਆ, ਤੁਸੀਂ ਪਤਾ ਕੀਤਾ ਵੀ ਠੇਕੇਦਾਰ ਕੌਣ ਹੈ?
ਅਸੀਂ ਪਤਾ ਕੀਤਾ ਜੀ ਠੇਕੇਦਾਰ ਦਾ। ਹਾਂਜੀ, ਉਹ ਦੱਪਰ ਆ ਰਿਹਾ ਜੀ ਉਹਦਾ, RK Singh ਕੋਈ ਹੈਗਾ ਜੀ ਦਾ, ਜਿਹਨੇ ਠੇਕੇਦਾਰ ਕੱਟੀ ਹੈ। ਔਰ ਮੈਂ ਇਸ ਬਾਰੇ ਸੂਚਿਤ ਕਰਤਾ ਸੀ SDM ਸਾਹਿਬ ਨੂੰ ਤੇ SDM ਸਾਹਿਬ ਨੇ ਕਿਹਾ ਸੀਗਾ ਵੀ ਥਾਣੇ ਕੰਸਲਟ ਕਰੋ ਤੇ ਮੈਂ ਥਾਣੇ ਐਪਲੀਕੇਸ਼ਨ ਕੱਲ੍ਹ ਦੇ ਆਇਆ ਸੀਗਾ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਥਾਣੇਦਾਰ ਨੇ ਤੁਹਾਨੂੰ ਕੀ ਕਿਹਾ ਜੀ, ਤੁਸੀਂ ਉਹਦੇ ਬਾਰੇ ਦੱਸੋ।
ਉਹ ਕਹਿੰਦਾ ਵੀ ਮੈਂ ਦਖਲਅੰਦਾਜ਼ੀ ਨਹੀਂ ਕਰ ਸਕਦਾ ਕਿਉਂਕਿ ਇਹ ਜਿਹੜੀ ਜ਼ਮੀਨ ਹੈ ਇਹ ਮਾਲ ਮਹਿਕਮੇ ਦੀ ਹੈ, ਇਸ ਕਰਕੇ ਅਸੀਂ ਦਖਲਅੰਦਾਜ਼ੀ ਨਹੀਂ ਕਰ ਸਕਦੇ।
ਹਾਂ, ਜਦੋਂ ਮਾਲ ਮਹਿਕਮਾ ਚਿੱਠੀ ਲਿਖ ਕੇ ਇਹਨਾਂ ਨੂੰ ਸੂਚਿਤ ਕਰੂਗਾ, 2, 4, 5 ਦਿਨ ਚ ਦੋ ਦਰਖਤ ਸਾਰੇ ਵੱਢ ਕੇ ਬੰਦੇ ਲੈ ਜਾਣਗੇ, ਫੇਰ ਕਹਿੰਦੇ ਅਸੀਂ ਹਰਕਤ ਚਾਹਾਂਗੇ।
ਫਿਰ ਅਸੀਂ ਕਾਰਵਾਈ ਕਰਾਂਗੇ।
ਬਹੁਤ ਬਹੁਤ ਸ਼ਾਬਾਸ਼, ਬਹੁਤ ਅੱਛੀ, ਬਹੁਤ ਅੱਛੀ ਟੈਕਨੀਕ ਹੈ ਜੀ ਇਹ।
ਹਾਂਜੀ, thank you ਜੀ।
And this is how the policing is done in Punjab. This is how the police behaves in Punjab. ਜੇ ਤੁਹਾਨੂੰ ਕੋਈ ਦੱਸਦਾ ਕਿ ਉੱਥੇ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਕੋਈ ਚੋਰ ਚੋਰੀ ਕਰ ਰਿਹਾ, ਕਹਿੰਦੇ ਪਹਿਲਾਂ ਚੋਰੀ ਹੋ ਲੈਣ ਦਿਓ, ਸਾਨੂੰ ਸੰਬੰਧਿਤ ਮਹਿਕਮਾ ਲਿਖੂਗਾ, ਫਿਰ ਅਸੀਂ ਉੱਥੇ ਪਹੁੰਚਾਂਗੇ।
ਤੁਸੀਂ ਆਪ ਸੋਚ ਲਓ ਦਰਸ਼ਕੋ, ਇਸ ਕਿਸਮ ਦਾ ਰਵੱਈਆ ਕੀ ਤੁਸੀਂ ਜਾਇਜ਼ ਸਮਝਦੇ ਹੋ? ਕੀ ਇਹ ਪੰਜਾਬ ਦੇ ਹਿੱਤਾਂ ਨਾਲ ਖਿਲਵਾੜ ਨਹੀਂ? ਤੇ ਕੀ ਭਗਵੰਤ ਮਾਨ ਮੁੱਖ ਮੰਤਰੀ ਨੂੰ ਉਹਦੇ ਵੱਲ ਧਿਆਨ ਦੇਣਾ ਨਹੀਂ ਚਾਹੀਦਾ? ਅਸੀਂ ਇੱਥੇ ਜ਼ਿਕਰ ਕਰਨਾ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਐਸੋਸੀਏਟਸ ਹੈ, ਸਹਿਯੋਗੀ ਹੈ, ਯਾਦਵਿੰਦਰ ਸਿੰਘ ਪੰਜਾਬ ਅਗੇਂਸਟ ਕਰਪਸ਼ਨ ਜਥੇਬੰਦੀ ਦੇ ਮੈਂਬਰ ਅਤੇ ਸਤਨਾਮ ਦਾਊ, ਉਹਨਾਂ ਨੇ ਇਹ ਮਾਮਲਾ ਚੁੱਕਿਆ। ਜੜੌਤ ਪਿੰਡ ਦੇ ਸਰਪੰਚ ਗੁਰਦੇਵ ਸਿੰਘ ਨਾਲ ਉਹਨਾਂ ਦੇ ਸਹਿਯੋਗੀ ਸੁਰਿੰਦਰ ਸਿੰਘ, ਭੁਪਿੰਦਰ ਸਿੰਘ, ਸਾਰਿਆਂ ਨੇ ਇਸ ਮਸਲੇ ਨੂੰ ਚੁੱਕਿਆ। ਅਸੀਂ ਪਹੁੰਚੇ ਇਸ ਮੌਕੇ ਤੇ, ਕਈ ਖਬਰਾਂ ਕੀਤੀਆਂ, ਭਗਵੰਤ ਮਾਨ ਨੂੰ ਵੀ ਸੰਦੇਸ਼ ਦਿੱਤਾ ਕਿ ਤੇਰਾ ਆਦੇਸ਼ ਲਾਗੂ ਨਹੀਂ ਹੋ ਰਿਹਾ, ਤੇਰੇ ਡੌਲਿਆਂ 'ਚ ਦਾਮਨ ਨਹੀਂ ਨਜ਼ਰ ਆ ਰਿਹਾ। ਪਰ ਅਫਸੋਸ ਨਾਲ ਕਹਿਣਾ ਪੈਂਦਾ ਹੈ, ਹਜੇ ਤੱਕ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਸਾਡੇ ਨਿੱਕੇ ਵੀਰ ਨੂੰ ਕੋਈ ਧਿਆਨ ਨਹੀਂ, ਕੋਈ ਸਮਝ ਨਹੀਂ ਆਈ। ਅਫਸੋਸ ਹੈ, ਇਹ ਮੁੱਖ ਮੰਤਰੀ ਚੁਣਿਆ ਸੀ 92 ਬੰਦੇ ਜਿਤਾ ਕੇ, 92 ਬੰਦੇ ਜਿਤਾ ਕੇ, unprecedented victory, and see how he is behaving. ਸੁਣਦਾ ਹੀ ਨਹੀਂ, ਮਿਲਦਾ ਹੀ ਨਹੀਂ, ਗੱਲ ਹੀ ਨਹੀਂ ਕਰਦਾ। ਫਿਰ ਜੇ ਅਸੀਂ ਕਿਤੇ ਕਿਸੇ ਗੱਲ ਤੇ ਸਪੋਰਟ ਕਰ ਦਈਏ ਭਗਵੰਤ ਮਾਨ ਦੀ, ਸਾਨੂੰ ਜਿਹੜੇ ਦਰਸ਼ਕ ਚੰਗਾ ਮੰਦਾ ਵੀਡੀਓ ਦੇ ਥੱਲੇ ਕਮੈਂਟ ਪਾ ਕੇ ਬੋਲਦੇ ਆ, ਉਹ ਤੁਸੀਂ ਖੁਦ ਪੜ੍ਹ ਲਓ। ਦਰਸ਼ਕੋ, ਹੁਣ ਤੁਹਾਨੂੰ ਲੈ ਚੱਲੇ ਆ ਅੰਦਰ, ਇਸ ਜੰਗਲ ਦੇ ਅੰਦਰ, ਜਿਹੜਾ ਸਰਕਾਰੀ ਜੰਗਲ ਆ, ਸਰਕਾਰੀ ਜ਼ਮੀਨ ਤੇ ਜੰਗਲ ਆ। ਤੇ ਇਸ ਜੰਗਲ ਦੇ ਵਿੱਚ ਕੀਤਾ ਕੀ ਇਹਨਾਂ ਲੋਕਾਂ ਨੇ? ਇਹਨਾਂ ਨੇ ਦਰਖਤ ਵੱਢੇ, ਕੋਈ ਅਤਾ ਪਤਾ ਨਹੀਂ। ਜਦੋਂ ਸ਼ਿਕਾਇਤ ਕੀਤੀ ਯਾਦਵਿੰਦਰ ਜੀ ਨੇ ਥਾਣੇ 'ਚ, ਸ਼ਿਕਾਇਤ ਕੀਤੀ ਐਸਡੀਐਮ ਨੂੰ, ਤਾਂ ਫਿਰ ਉਸ ਤੋਂ ਬਾਅਦ ਅੱਜ ਇਹ ਇਸ ਥਾਂ ਤੇ ਟਪਕੇ ਨਹੀਂ। ਤੇ ਆ ਹੁਣ ਤੁਹਾਨੂੰ ਰਸਤਾ ਵਿਖਾਉਂਦੇ ਆ ਜਿੱਥੋਂ ਟਰਾਲੀਆਂ ਅੰਦਰ ਲਿਜਾ ਕੇ ਦਰਖਤ ਵੱਢਣੇ ਸ਼ੁਰੂ ਕਰਤੇ। ਉਹ ਕਹਿੰਦੇ ਆ ਨਾ ਜੀ, ਜਾਂਦੇ ਚੋਰ ਦੀ ਲੰਗੋਟੀ ਹੀ ਸਹੀ। ਇਹ ਜ਼ਮੀਨ ਤੇ ਗੋਲਡਨ ਫੋਰੈਸਟ ਤੋਂ ਖੁੱਸ ਗਈ ਤੇ ਸਰਕਾਰ ਦੀ ਮਲਕੀਅਤ ਹੋ ਗਈ, ਪਰ ਪ੍ਰਸ਼ਾਸਨ ਮਿਲਿਆ ਹੋਇਆ, ਪ੍ਰਸ਼ਾਸਨ ਰਲਿਆ ਹੋਇਆ। ਇੱਥੋਂ ਦੀ ਡਿਪਟੀ ਕਮਿਸ਼ਨਰ ਮੋਹਾਲੀ ਦੀ ਕਿੰਨੀ ਵਾਰੀ ਸਮਝਾਤਾ, ਦੱਸਤਾ, ਮਿਲ ਕੇ ਆਏ, ਧਿਆਨ ਚ ਲਿਆਂਦੀ ਗੱਲਬਾਤ, ਮੈਂ ਵੀ ਲਿਆਂਦੀ, ਯਾਦਵਿੰਦਰ ਨੇ ਵੀ ਲਿਆਂਦੀ, ਜੜੌਤ ਪਿੰਡ ਦੀ ਪੰਚਾਇਤ ਨੇ ਲਿਆਂਦੀ, ਪਰ ਜੂੰ ਨਹੀਂ ਸਰਕੀ ਕੰਨ ਤੇ, ਜੂੰ ਨਹੀਂ ਸਰਕੀ ਕੰਨ ਤੇ। ਕਹਿੰਦੇ ਆ ਪਹੁੰਚ ਬੜੀ ਉੱਤੇ ਆ। ਇਸ ਡੀਸੀ ਦਾ ਜਿਹੜਾ ਤਾਲੁਕ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਕੇਜਰੀਵਾਲ ਨਾਲ ਸੰਬੰਧਿਤ ਹੈ। ਉਹਨਾਂ ਦੇ ਕੋਈ ਖਾਸ ਰਿਸ਼ਤੇਦਾਰ, ਕੇਜਰੀਵਾਲ ਦੇ ਕੋਈ OSD ਆ, ਕੋਈ ਨਜ਼ਦੀਕਲੇ ਰਿਸ਼ਤੇਦਾਰ ਉਹਨਾਂ ਨਾਲ ਜੁੜੇ ਹੋਏ ਆ। ਆਹ ਵੇਖੋ, ਆਹ ਵੇਖੋ, ਇੱਥੋਂ ਪੱਟਿਆ ਦਰਖਤ, ਇੱਥੋਂ ਪੱਟਿਆ ਦਰਖਤ। ਤੇ ਹੋਰ ਬਹੁਤ ਤੁਹਾਨੂੰ ਦੱਸਾਂਗੇ ਟਿਕਾਣੇ ਜਿੱਥੋਂ ਜਿੱਥੋਂ ਦਰਖਤ ਪੱਟੇ ਗਏ। ਤੇ ਫਿਰ ਹੁਣ ਕਰੀਏ ਕੀ? ਸਾਡੀ ਬੇਬਸੀ ਹੈ ਦੋਸਤੋ। ਅਸੀਂ ਕਿੰਨਾ ਰੌਲਾ ਪਾਈਏ, ਕਿਹਨੂੰ ਕਿਹਨੂੰ ਕਹੀਏ, ਕਿਹਦੇ ਕੋਲੇ ਹਾੜ ਦੁਹਾਈ ਪਾਈਏ ਕਿ ਪੰਜਾਬ ਨੂੰ ਬਚਾ ਲਓ। ਉਹ ਤੁਹਾਨੂੰ ਦਿਖਾ ਰਹੇ ਹੈ ਯਾਦਵਿੰਦਰ ਸਿੰਘ ਉਹੋ ਜਿਹੇ ਕੁਛ ਟਿਕਾਣੇ ਜਿੱਥੋਂ ਦਰਖਤ ਤਾਜ਼ੇ ਵੱਢੇ ਗਏ ਆ। ਉਹ ਵੇਖੋ, ਇੱਥੋਂ ਮੁੱਢ ਵਿਖਾ ਰਹੇ ਆ, ਦਰਖਤ ਵੱਢ ਕੇ ਉੱਤੇ ਛਟੀਆਂ ਰੱਖਤੀਆਂ ਤਾਂ ਕਿ ਪਤਾ ਨਾ ਲੱਗੇ। ਬਹੁਤ ਸਾਰੇ ਦਰਖਤ ਇਸ ਜੰਗਲ 'ਚੋਂ ਵੱਢੇ ਗਏ। ਇਹ ਜ਼ਮੀਨ ਤੇ ਤੁਸੀਂ ਵੇਖੋਗੇ ਕਿ ਸਾਹਮਣੇ ਬੁੱਤ ਉਹ ਲੱਗਿਆ, ਪਿੱਲਰ ਲੱਗਿਆ, ਪਿੱਲਰ ਲੱਗਿਆ। ਵੀਡੀਓ ਐਡੀਟਰ ਨੂੰ ਬੇਨਤੀ ਕਰੂੰਗਾ ਪਿੱਲਰ ਵਿਖਾ ਦਿਓ। ਉਹ ਪਿੱਲਰ ਜਿਹੜਾ ਦੱਸਦਾ ਕਿ ਗੋਲਡਨ ਫੋਰੈਸਟ ਦੀ ਜ਼ਮੀਨ ਸੀ ਤੇ ਸਰਕਾਰ ਦੀ ਜ਼ਮੀਨ ਹੋ ਚੁੱਕੀ ਆ, ਤੇ ਫਿਰ ਇਹ ਤੋਂ ਦਰਖਤ ਕਿਵੇਂ ਕੱਟੇ ਜਾ ਰਹੇ ਆ? ਇਹ ਕਿਹਦੀ ਮਨਜ਼ੂਰੀ ਨਾਲ ਕੱਟੇ ਜਾ ਰਹੇ ਆ? ਇਹ ਕਿਹਦੀ ਮਿਲੀ ਭੁਗਤ ਨਾਲ ਕੱਟੇ ਜਾ ਰਹੇ ਆ? ਮੈਂ ਦੋਸਤੋ ਤੁਹਾਨੂੰ ਇਹ ਦੁਬਾਰਾ ਯਾਦ ਕਰਵਾ ਦਿਆਂ, ਸਾਡੀ ਸੂਚਨਾ ਮੁਤਾਬਕ 1143 ਏਕੜ ਜ਼ਮੀਨ, ਇਸ ਦਾ ਠੇਕਾ ਕਿੱਥੇ ਜਾਂਦਾ ਹੈ? ਇਸ ਜ਼ਮੀਨ ਨੂੰ ਗਰਦੌਰੀਆਂ 'ਚ ਖਾਲੀ ਵਿਖਾਇਆ ਜਾਂਦਾ ਰਿਹਾ 2015 ਤੋਂ, ਤੇ ਫਿਰ ਠੇਕਾ ਇਸ ਜ਼ਮੀਨ ਦਾ 35,000 ਤੋਂ ਲੈ ਕੇ 45,000 ਰੁਪਇਆ ਪ੍ਰਤੀ ਏਕੜ ਪ੍ਰਤੀ ਸਾਲ। ਤੇ ਜਾਂਦਾ ਕਿੱਥੇ ਆ? ਉਹ ਜਾਂਦਾ ਅਧਿਕਾਰੀਆਂ ਦੇ, ਅਫਸਰਾਂ ਦੇ ਬੋਝੇ 'ਚ, ਬੋਝੇ 'ਚ ਜਾਂਦਾ। ਕਰਦਾ ਇਕੱਠਾ ਕੌਣ ਆ? ਇੱਕ ਬੰਦਾ ਜਿਹੜਾ ਕਿਤੇ ਸਾਬਕਾ SGPC ਦਾ ਮੈਂਬਰ ਆ, ਉਹ ਇਕੱਠਾ ਸਾਰਿਆਂ ਤੋਂ ਕਰਦਾ, ਇਕੱਠਾ ਕਰਕੇ ਉੱਪਰ ਪਹੁੰਚਾਉਂਦਾ। ਜਾਂਦਾ ਕਿੱਥੇ ਆ? ਉੱਪਰ ਉੱਪਰ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿੱਥੇ ਤੱਕ ਪਹੁੰਚਦਾ। ਸਾਨੂੰ ਇਹ ਨਹੀਂ ਪਤਾ ਕਿ bhagwant mann ਦਾ ਇਹ 'ਚ ਹਿੱਸਾ ਹੈ ਕਿ ਨਹੀਂ ਹੈ, ਪਰ ਹੇਠਾਂ ਜੋ ਕੁਝ ਚੱਲਦਾ ਪ੍ਰਸ਼ਾਸਨ 'ਚ, ਉਹਨਾਂ ਦੀ ਹਿੱਸੇਦਾਰੀ ਸਪਸ਼ਟ ਹੈ, ਕਿਉਂਕਿ ਜੇ ਨਾ ਹੋਵੇ ਤਾਂ ਫਿਰ bhagwant mann ਦਾ ਆਦੇਸ਼ ਲਾਗੂ ਹੋ ਜਾਣਾ ਸੀ, ਉਹ ਹੋਇਆ ਨਹੀਂ। ਲੋਕ ਰੌਲਾ ਪਾ ਰਹੇ ਆ, ਪਰ ਮੁੱਖ ਮੰਤਰੀ ਨਹੀਂ ਸੁਣ ਰਿਹਾ। ਅਸੀਂ ਹਰ ਹੀਲਾ ਵਸੀਲਾ ਕਰਾਂਗੇ ਕਿ ਉਹਦੇ ਕੰਨ 'ਚ ਗੱਲ ਪੈ ਜੇ, bhagwant mann ਦੇ ਕੰਨ ਤੇ ਜੂੰ ਸਿਰਕ ਜੇ। ਜੇ ਨਹੀਂ ਸਿਰਕੂਗੀ ਤੇ ਫਿਰ ਮੈਂ ਆਉਣ ਵਾਲੇ ਦਿਨਾਂ 'ਚ ਇਹ ਅੱਜ ਐਲਾਨ ਕਰਦਾ ਕਿ ਮੈਂ ਉਹਨੂੰ ਨਿੱਕਾ ਵੀਰ ਕਹਿਣਾ ਛੱਡ ਦੂੰਗਾ।
ਉਹ ਯਾਦਵਿੰਦਰ ਤੁਹਾਨੂੰ ਦਿਖਾ ਰਿਹਾ ਕਿ ਕਿਵੇਂ ਤਾਜ਼ੇ ਦਰਖਤ ਵੱਢੇ ਗਏ ਆ। ਬਹੁਤ ਸਾਰੇ ਦਰਖਤ ਵੱਢੇ ਗਏ ਇਸ ਏਰੀਏ ਚੋਂ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਇਸ ਜੰਗਲ 'ਚ ਪਹੁੰਚੇ ਹਾਂ ਪੰਜਾਬ ਅਗੇਂਸਟ ਕਰਪਸ਼ਨ ਦੇ ਐਕਟਿਵਿਸਟ ਦੀ ਇਨਫੋਰਮੇਸ਼ਨ ਤੇ। ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਮਾਮਲੇ ਤੇ ਸਾਡੀ ਅੱਖ ਬਣੀ ਹੋਈ ਹੈ, ਬਣੀ ਰਹੇਗੀ, ਕਿਉਂਕਿ ਪੰਜਾਬ ਸਰਕਾਰ ਦੀ, ਪੰਜਾਬ ਦੇ ਲੋਕਾਂ ਦੀ 1143 ਏਕੜ ਜ਼ਮੀਨ ਨਜਾਇਜ਼ ਕਬਜ਼ੇ ਤੇ ਹੈ। ਇਸ ਦਾ ਠੇਕਾ ਖਾ ਰਹੇ ਨੇ ਸਰਕਾਰੀ ਮੁਲਾਜ਼ਮ, ਇਸ ਦਾ ਠੇਕਾ ਖਾ ਰਿਹਾ ਤਹਿਸੀਲਦਾਰ, ਇਸ ਦਾ ਠੇਕਾ ਖਾ ਰਿਹਾ SDM, ਤੇ ਨਾਲ ਫਿਰ ਕੋਈ ਹਰਜ਼ ਨਹੀਂ ਕਹਿਣ 'ਚ DC ਵੀ ਸ਼ਾਮਲ ਹੋ ਸਕਦੀ ਹੈ। ਕੋਈ ਉਹਦੇ ਵਿੱਚ ਅਸੀਂ ਪੈਸੇ ਫੜਦੇ ਤਾਂ ਦੇਖੇ ਨਹੀਂ, ਪਰ ਜੋ ਗਰਾਊਂਡ ਰਿਐਲਿਟੀ ਆ ਉਹ ਤਾਂ ਸ਼ੋ ਹੋ ਰਿਹਾ ਕਿ ਸਭ ਦੀ ਮਿਲੀ ਭੁਗਤ ਹੈ। ਸਭ ਦਰਸ਼ਨੀ ਘੋੜੇ ਬਣੇ ਆ, ਇਹ ਸਾਰੇ ਅਫਸਰ ਦਰਸ਼ਨੀ ਘੋੜੇ ਆ। ਹੁਣ ਦਰਸ਼ਨੀ ਘੋੜਿਆਂ ਦੀ ਤੁਹਾਨੂੰ ਪਰਿਭਾਸ਼ਾ ਦੇ ਦਿੰਦੇ। ਜਦੋਂ ਰਾਸ਼ਟਰਪਤੀ 26 ਜਨਵਰੀ ਨੂੰ ਜਾਂਦਾ ਦਿੱਲੀ 'ਚ ਸਲਾਮੀ ਲੈਣ, ਤਾਂ ਤੁਸੀਂ ਵੇਖਿਆ ਹੋਣਾ ਟੀਵੀ ਤੇ ਕਿ ਬਹੁਤ ਸਾਰੇ ਘੋੜੇ, ਕਰੀਬ 21 ਦੇ ਕਰੀਬ ਘੋੜੇ ਸਜਾਏ ਹੋਏ ਜਾਂਦੇ ਆ। ਉਹ ਘੋੜੇ ਕਿਸੇ ਕੰਮ ਦੇ ਨਹੀਂ ਹੁੰਦੇ, ਯਾਨੀ ਕਿ ਉਹ ਰੇਸ ਨਹੀਂ ਲਾਉਂਦੇ, ਉਹ ਘੋੜਸਵਾਰੀ ਲਈ ਨਹੀਂ ਵਰਤੇ ਜਾਂਦੇ, ਉਹ ਸਿਰਫ ਇੱਕ ਸੈਰੇਮਨੀ ਲਈ, ਇੱਕ ਸੈਰੇਮਨੀ ਮਤਲਬ ਇੱਕ ਈਵੈਂਟ ਦੇ ਲਈ ਵਰਤੇ ਜਾਂਦੇ ਆ। ਤੇ ਉਹ ਸੋਹਣੇ ਬੜੇ ਲੱਗਦੇ ਆ, ਉਹਨਾਂ ਤੇ ਸੁਰਖੀ ਬਿੰਦੀ ਲਾਈ ਹੁੰਦੀ ਹੈ, ਝੰਡੀਆਂ ਲਾਈਆਂ ਹੁੰਦੀਆਂ। ਉਹ ਦਰਸ਼ਨੀ ਘੋੜੇ ਸਿਰਫ ਸਲਾਮੀ ਲੈਣ ਵਾਸਤੇ ਰਾਸ਼ਟਰਪਤੀ ਵਰਤਦਾ, ਤੇ ਉਹੀ ਕੰਮ ਇਸ ਅਫਸਰਸ਼ਾਹੀ ਦਾ ਪੰਜਾਬ 'ਚ ਹੋ ਰਿਹਾ ਹੈ। ਸਿਰਫ ਦਰਸ਼ਨੀ ਘੋੜੇ ਬਣੇ ਹੋਏ ਨੇ ਸਾਡੇ ਪ੍ਰਸ਼ਾਸਨਿਕ ਅਫਸਰ। ਔਰ ਬਹੁਤ ਹੀ ਦੁੱਖ ਵਾਲੀ ਗੱਲ ਆ ਕਿ ਇਹ ਅਸੀਂ ਪੰਜਾਬ ਨੂੰ ਲੈ ਕੇ ਕਿੱਧਰਲੇ ਪਾਸੇ ਜਾ ਰਹੇ ਹਾਂ। ਅਫਸੋਸ, ਬਸ ਅਫਸੋਸ ਹੀ ਕਰ ਸਕਦੇ। ਆਹ ਤਣਾ ਵੇਖੋ ਇਸ ਦਰਖਤ ਦਾ, ਇਹ ਦੱਸਦਾ ਕਿ ਬਹੁਤ ਵੱਡਾ ਦਰਖਤ ਸੀ, ਕਈ ਸਾਲ ਪੁਰਾਣਾ ਸੀ। ਯਾਦਵਿੰਦਰ ਨੇ ਇਹ ਸਾਨੂੰ ਥਾਂ ਵਿਖਾਈ ਔਰ ਹੋਇਆ ਕੀ, ਕੋਈ ਨਹੀਂ ਸੁਣਦਾ। ਯਾਦਵਿੰਦਰ ਜੀ, ਤੁਸੀਂ ਲੋਕਲ MLA ਜਿਹੜਾ ਰੰਧਾਵਾ, ਉਹਨੂੰ ਆਪਣਾ ਸੂਚਿਤ ਕੀਤਾ?
ਨਹੀਂ ਜੀ ਨਹੀਂ, ਕੋਈ ਸੂਚਿਤ ਨਹੀਂ ਕੀਤਾ। ਉਹਦੇ ਨਾਲ ਸਾਡੀ ਬਣਦੀ ਨਹੀਂ ਹੈਗੀ, ਉਹ ਸਾਡੀ ਗੱਲ ਹੀ ਨਹੀਂ ਸੁਣਦਾ। ਅਸੀਂ ਉਹਦੇ ਨਾਲ ਕੋਈ ਤਾਲਮੇਲ ਨਹੀਂ ਕਰਦੇ।
ਲੋਕਲ MLA Randhawa ਸੁਣਦਾ ਨਹੀਂ, ਲੋਕਾਂ ਦੀ ਗੱਲ ਨਹੀਂ ਸੁਣਦਾ। ਔਰ ਯਾਦਵਿੰਦਰ ਕੌਣ? Founder member of Aam Aadmi Party, founder member, ਤੇ ਮਿਹਨਤ ਕੀਤੀ, ਆਮ ਆਦਮੀ ਪਾਰਟੀ ਜਿਤਾਈ, ਹੁਣ ਇਹਨਾਂ ਦੀ ਸੁਣਦਾ ਕੋਈ ਨਹੀਂ। ਜਾਣ ਕਿੱਥੇ ਫਿਰ?
ਫੇਰ ਕੀ ਹੋਣਾ? ਅਗਲੀਆਂ ਚੋਣਾਂ 'ਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਤੇ ਕੇਜਰੀਵਾਲ ਕਨਵੀਨਰ ਨੂੰ ਸੰਕੇਤ ਦਿੰਦੇ, ਸੂਚਿਤ ਕਰਦੇ, ਤੁਹਾਡੀ ਪਾਰਟੀ ਦੇ ਲੋਕ ਤੁਹਾਡੇ ਤੋਂ ਟੁੱਟ ਰਹੇ ਆ, ਤੁਸੀਂ ਅਗਲੀ ਵਾਰੀ ਭੁਗਤਾਨ ਕਰੋਗੇ, 2024 'ਚ ਪਤਾ ਲੱਗ ਜੂਗਾ। ਤੁਸੀਂ ਕਿੰਨੀ ਮੁਫਤ ਬਿਜਲੀ ਦੇ ਕੇ ਲੋਕਾਂ ਨੂੰ ਖੁਸ਼ ਕਰ ਲਓਗੇ, ਤੁਸੀਂ ਕਿੰਨੇ ਹਜ਼ਾਰ ਰੁਪਈਏ ਦਾ ਪ੍ਰੋਮਿਸ ਕਰਕੇ ਮੁਫਤ ਜਿੱਤ ਲਓਗੇ ਚੋਣ। ਤੁਸੀਂ ਮੁਲਾਜ਼ਮਾਂ ਨੂੰ ਓਲਡ ਪੈਨਸ਼ਨ ਸਕੀਮ ਲਾਗੂ ਕਰਨ ਦੇ ਨਾਲ ਖੁਸ਼ ਕਰਕੇ ਕਿੰਨੀਆਂ ਵੋਟਾਂ ਜਿੱਤ ਲਓਗੇ? ਲਾਗੂ ਤੁਸੀਂ ਪੈਨਸ਼ਨ ਕੀਤੀ ਨਹੀਂ, ਵਾਅਦਾ ਕੀਤਾ, ਤੁਸੀਂ ਜਹਾਜ਼ਾਂ ਤੇ ਚੜ੍ਹੇ ਫਿਰਦੇ ਹੋ, ਤੁਸੀਂ ਸਰਕਾਰੀ ਖਜ਼ਾਨੇ ਤੋਂ ਉਹ ਜਹਾਜ਼ ਉਡਾਉਂਦੇ ਹੋ ਜਿਹਦਾ ਖਰਚਾ ਇੱਕ ਘੰਟੇ ਦਾ 10 ਲੱਖ ਰੁਪਈਆ। ਵਰਤਦਾ ਕੌਣ ਆ? ਆਮ ਆਦਮੀ ਪਾਰਟੀ ਦਾ ਕਨਵੀਨਰ ਕੇਜਰੀਵਾਲ ਉਸ ਜਹਾਜ਼ ਨੂੰ ਲੈ ਕੇ ਕਿੱਥੇ ਕਿੱਥੇ ਜਾਂਦਾ। ਇਸ ਬਾਰੇ ਜਾਣਕਾਰੀ ਮਾਣਿਕ ਗੋਇਲ RTI activist ਨੇ ਦਿੱਤੀ ਹੈ ਸਾਨੂੰ। ਤੇ ਫਿਰ ਕੀ ਕਹੀਏ ਦੋਸਤੋ, ਕੀ ਕਹੀਏ? ਕਹੀਏ ਇਹੀ, ਫਿੱਟੇ ਮੂੰਹ ਇਹ ਸਰਕਾਰ ਦੇ ਜਿਹੜੇ ਇਸ ਕਿਸਮ ਦੀਆਂ ਹਰਕਤਾਂ ਕਰਦੀ ਆ। ਦੁੱਖ ਨਾਲ ਕਹਿਣਾ ਪੈਂਦਾ ਹੈ, ਅੱਜ ਤੋਂ ਬਾਅਦ ਨਿੱਕਾ ਵੀਰ ਸਟੇਟਸ ਖਤਮ। ਅੱਜ ਤੋਂ ਬਾਅਦ ਭਗਵੰਤ ਮਾਨ ਨਾਲ ਸਾਡੀ ਸਿੱਧੀ ਸਿੱਧੀ ਟੱਕਰ ਕਹਾਂਗੇ, ਜੋ ਐਕਸਪੋਜ਼ ਕਰਾਂਗੇ ਉਹਦੇ ਕਾਰਨਾਮਿਆਂ ਨੂੰ। ਬੜੀ ਨਰਮਾਈ ਵਰਤ ਲਈ, ਬੜੀਆਂ ਲੋਕਾਂ ਤੋਂ ਗੱਲਾਂ ਸੁਣ ਲਈਆਂ ਕਿ ਤੁਸੀਂ ਭਗਵੰਤ ਮਾਨ ਦੀ ਤਰਫਦਾਰੀ ਕਰਦੇ ਹੋ। ਹਾਂ, ਚੰਗੇ ਕੰਮਾਂ ਦੀ ਕਰਦੇ ਸੀ, ਪਰ ਹੁਣ ਜੋ ਉਹਦਾ ਰਵੱਈਆ ਗੋਲਡਨ ਫੋਰੈਸਟ ਜ਼ਮੀਨ ਦੇ ਮੁੱਦੇ ਤੇ ਵੇਖਿਆ, ਅਸੀਂ ਅੱਜ ਤੋਂ ਬਾਅਦ ਜਨਤਕ ਤੌਰ ਤੇ ਐਲਾਨ ਕਰਦੇ ਹਾਂ ਪੰਜਾਬ ਦਸਤਾਵੇਜ਼ ਵੱਲੋਂ, ਸਾਡੇ ਐਸੋਸੀਏਟਸ, ਸਾਡੇ ਨਾਲ ਲੋਕੀ ਬਹੁਤ ਜੁੜ ਰਹੇ ਆ, ਇੱਥੋਂ ਵੀ, ਫਿਰੋਜ਼ਪੁਰ ਤੋਂ ਵੀ, ਫਰੀਦਕੋਟ ਤੋਂ ਵੀ, ਅੰਮ੍ਰਿਤਸਰ ਤੋਂ ਵੀ। ਅਸੀਂ ਇੱਕ ਮੁਹਿੰਮ ਸ਼ੁਰੂ ਕਰਾਂਗੇ, ਪੰਜਾਬ ਦੇ ਹਿੱਤਾਂ ਲਈ ਕਰਾਂਗੇ। ਇਹੋ ਜਿਹੇ ਦਰਖਤ ਨਹੀਂ ਵੱਢਣ ਦਿਆਂਗੇ, ਨਹੀਂ ਵੱਢਣ ਦਿਆਂਗੇ।
ਆਹ ਦੇਖੋ ਜੀ, ਬਹੁਤ ਵੱਡਾ ਦਰਖਤ ਸੀ, ਸਪੇਦੇ ਦਾ ਦਰਖਤ ਹੈ। ਇਹ ਵੀ ਕੱਟ ਲੈ ਗਏ, ਇਹ ਵੀ ਕੱਟ ਲੈ ਗਏ, ਉਹ ਵੀ ਕੱਟ ਲੈ ਗਏ। ਉਹ ਕਿੱਡੀ ਵੱਡੀ ਪੋਰੀ ਪਈ ਹੈ ਦੇਖੋ ਜੀ। ਆਹ ਤਾਜ਼ਾ ਕੱਟਿਆ ਜੀ, ਹਾਲੇ ਚੱਕਿਆ ਨਹੀਂ। ਇੱਥੋਂ ਵੀ ਕੱਟਿਆ ਜੀ। ਆਹ ਦੇਖੋ ਜੀ, ਬਹੁਤ ਵੱਡਾ ਦਰਖਤ ਸੀ। ਆਹ ਦੀਵਾਰ ਹੈ ਜੀ ਨਾਲ, ਆਹ ਦੀਵਾਰ ਹੈ ਨਾਲ, ਠੀਕ। ਆਹ ਦੇਖੋ ਜੀ, ਆਹ ਵੀ ਆਹ ਪੋਰੀ ਪਈ ਹੈ ਜੀ। ਆਹ ਦੇਖੋ ਜੀ, ਬਿਲਕੁਲ। ਉਹ ਦੇਖੋ, ਉਹ ਪਰਲੇ ਪਾਸੇ ਫਿਰ ਉਧਰ ਵੀ ਸਾਰਾ, ਇਹ ਸਾਰੇ ਦਰਖਤ ਕੱਟੇ ਗਏ ਆ। ਆਹ ਮੁੱਢ ਪਏ ਨੇ ਜੀ।
ਆਹ ਬਹੁਤ ਵੱਡਾ ਦਰਖਤ ਸੀ ਜੀ, ਆਹ ਦੇਖੋ ਜੀ, ਉਜਾੜ ਕੇ ਰੱਖਦਾ ਜੀ ਬਾਗ ਪੂਰਾ ਇਹਨਾਂ ਨੇ, ਪੂਰੇ ਦਾ ਪੂਰਾ ਬਾਗ ਹੀ ਉਜਾੜਤਾ। ਕਿੰਨੇ ਸੋਹਣੇ ਸਾਡੇ ਦਰਖਤ ਹੈ ਜਿਹੜੇ ਕਿੰਨੇ ਸਾਲ ਪੁਰਾਣੇ। ਇੱਥੋਂ ਅਸੀਂ ਅੱਗੇ ਚੱਲੀਏ ਜੀ, ਇਹ ਰਸਤਾ ਬਹੁਤ ਲੰਬਾ ਜੀ ਉੱਥੇ ਤੱਕ, ਦੂਰ ਤੱਕ। ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਹਲਕਾ ਡੇਰਾਬੱਸੀ ਦੇ ਵਿੱਚ ਇੰਨੇ ਪੈਸੇ ਨੇ ਕਿ ਸਰਕਾਰ ਦਾ ਜਿਹੜਾ ਕਰਜ਼ਾ 2300 ਕਰੋੜ ਰੁਪਇਆ ਜਿਹੜਾ ਸੈਂਟਰ ਗਵਰਨਮੈਂਟ ਨੇ ਨਹੀਂ ਦਿੱਤਾ, ਜੇ ਉਹਦੀ ਪਰਵਾਹ ਨਹੀਂ ਕਰਨੀ ਚਾਹੀਦੀ, ਨਹੀਂ ਦਿੱਤਾ, ਇੰਨੇ ਪੈਸੇ ਦਾ ਅਸੀਂ 24-25 ਲੱਖ ਕਰੋੜ ਰੁਪਇਆ ਤਾਂ ਇੱਥੋਂ ਹੀ ਡੇਰਾਬੱਸੀ ਹਲਕੇ 'ਚ ਕਮਾ ਕੇ ਦਿੱਤਾ ਗਿਆ ਇਹਨਾਂ ਨੂੰ। ਇੱਥੇ 10-10 ਕਰੋੜ ਰੁਪਇਆ ਦਾ ਕਿੱਲਾ, 1143 ਵਿੱਘੇ ਜੀਰਕਪੁਰ ਦੀ ਲੈਂਡ ਪੰਚਾਇਤੀ ਲੋਕਾਂ ਦੇ ਕਬਜ਼ੇ 'ਚ, ਉਹ ਛਡਾ ਲਓ। 2250 ਏਕੜ ਗੋਲਡਨ ਫੋਰੈਸਟ ਦੀ ਜ਼ਮੀਨ ਹੈ ਜਿਹੜੀ ਪੰਜਾਬ ਸਰਕਾਰ ਦੇ ਨਾਂ ਹੋ ਚੁੱਕੀ ਹੈ, ਉਹ ਛਡਾ ਲਓ। ਲੱਖਾਂ ਕਰੋੜਾਂ ਰੁਪਈਏ ਤੁਹਾਨੂੰ ਬਣ ਜਾਣਗੇ। ਹੋਰ ਵੀ ਬਹੁਤ ਹੀ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਜ਼ਮੀਨਾਂ, ਲੋਹਗੜ੍ਹ ਪਿੰਡ ਦੀ, ਜੀਰਕਪੁਰ ਦੇ ਵਿੱਚ, ਨਾਗਲੇ ਪਿੰਡ ਦੀ, ਸਨੌਲੀਓ ਪਿੰਡ ਦੀ, ਬਹੁਤ ਸਾਰੇ ਪਿੰਡ ਇਹੋ ਜਿਹੇ ਨੇ ਜਿੱਥੇ ਲੱਖਾਂ ਕਰੋੜਾਂ ਰੁਪਏ ਦੀ ਜਾਇਦਾਦ ਜ਼ਮੀਨ ਖਾਲੀ ਪਈ ਹੈ, ਪੰਜਾਬ ਸਰਕਾਰ ਦੀ ਹੈਗੀ ਹੈ, ਉਹਨੂੰ ਵੇਚ ਕੇ ਪੰਜਾਬ ਸਰਕਾਰ ਆਪਣਾ ਖਜ਼ਾਨਾ ਭਰੇ।
ਦੋਸਤੋ, ਇਹ ਸੀ ਸਾਡੀ ਇਸ ਖਬਰ ਦਾ ਅੰਤ। 59 ਏਕੜ ਜ਼ਮੀਨ ਤੇ ਇਲੀਗਲ ਟਰੀ ਫੈਲਿੰਗ ਹੋ ਰਹੀ ਹੈ। ਯਾਦਵਿੰਦਰ ਨੇ ਤੁਹਾਨੂੰ ਸਾਰਾ ਦੌਰਾ ਕਰਾਇਆ। ਕੁਝ ਬੇਨਤੀਆਂ ਅਖੀਰ 'ਚ ਕਰਦਾ ਚੱਲਾਂ, ਉਹ ਇਹ ਨੇ, ਇਹ ਵੀਡੀਓ ਸਾਨੂੰ bhagwant mann ਦੀ ਸਰਕਾਰ ਦੇ ਵਿਰੁੱਧ ਬਣਾਉਣੀ ਪੈ ਰਹੀ ਹੈ। ਪਹਿਲਾਂ ਚੰਗੇ ਕੰਮਾਂ ਨੂੰ ਚੰਗਾ ਕਹਿੰਦੇ ਸੀ, ਪਰ ਬਹੁਤੇ ਕੰਮ bhagwant mann ਦੀ ਸਰਕਾਰ ਪੰਜਾਬ ਦੇ ਹਿੱਤਾਂ ਦੇ ਵਿਰੁੱਧ ਕਰ ਰਹੀ ਆ। ਪਰ ਅਸੀਂ ਫੇਰ ਇਸ ਕਹਿੰਦੇ, ਜੇ ਕਿਤੇ ਇੱਕਾ ਦੁੱਕਾ ਕੰਮ ਚੰਗਾ ਕਰੂ, ਉਹਦੇ ਲਈ ਫੇਰ ਸ਼ਾਬਾਸ਼ ਦਿਆਂਗੇ। ਪਰ ਸਾਨੂੰ ਨਜ਼ਰ ਬਹੁਤ ਘੱਟ ਆਉਂਦਾ ਚੰਗੇ ਕੰਮ ਹੁੰਦੇ, ਤੇ ਜਿਹੜੀਆਂ ਸਿਆਸਤਾਂ, ਜਿਹੜੇ ਲੋਲੀਪੌਪਸ ਲੋਕਾਂ ਨੂੰ ਉਹ ਦਿੰਦਾ, ਆਮ ਆਦਮੀ ਪਾਰਟੀ ਦਿੰਦੀ ਆ, ਉਹ ਬਹੁਤੇ ਦੇਰ ਚੱਲਣੇ ਨਹੀਂ। 24 ਦੀਆਂ ਚੋਣਾਂ ਆ ਗਈਆਂ ਤੇ ਉਸ ਤੋਂ ਬਾਅਦ ਫੇਰ ਅਸੈਂਬਲੀ ਦੀਆਂ ਚੋਣਾਂ ਆਉਣਗੀਆਂ। ਲੋਕ ਫਿਰ ਉਹ ਸਾਰੇ ਕੰਮ ਨੂੰ ਵੇਖਦੇ ਹੋਏ ਸਬਕ ਸਿਖਾਉਣਗੇ, ਸਬਕ। ਔਰ ਮੈਂ ਬੇਨਤੀ ਕੀ ਕਰਦਾ, ਚੁਣੇ ਉਹ ਬੰਦੇ ਜਿਹੜੇ ਇਹ ਤੋਂ ਵਧੀਆ ਹੋਣ, ਜਿਹੜੇ ਇਹ ਤੋਂ ਵਧੀਆ ਹੋਣ। ਨਵੇਂ ਬੰਦੇ ਲੈ ਕੇ ਆਓ, ਬੰਦੇ ਬਦਲ ਦਿਓ। ਜਿਹੜੇ ਬੰਦੇ ਗਲਤ ਨੇ, ਪੰਜਾਬ ਦੇ ਹਿੱਤਾਂ ਦਾ ਰੱਖਿਆ ਨਹੀਂ ਕਰ ਸਕਦੇ, ਬਦਲ ਦਿਓ। ਅਵੇਅਰ ਹੋ ਜਾਓ, ਗਿਆਨ ਹਾਸਲ ਕਰੋ, ਪੜ੍ਹੋ।
ਵਾਚ ਕਰੋ ਤੇ ਫਿਰ ਇਹਨਾਂ ਦਰਸ਼ਨੀ ਘੋੜਿਆਂ ਨੂੰ ਆਪਾਂ ਇੱਥੋਂ ਪੰਜਾਬ ਚੋਂ ਗੱਦੀ ਤੋਂ ਲਾਹ ਕੇ ਭਜਾ ਦਈਏ ਰਲ ਮਿਲ ਕੇ। ਇਹਨਾਂ ਬੇਨਤੀਆਂ ਨਾਲ ਮੈਂ ਆਗਿਆ ਚਾਹੁੰਦਾ ਜੀ। ਜੇ ਯਾਦਵਿੰਦਰ ਕੁਝ ਗੱਲ ਕਹਿਣਾ ਚਾਹੁੰਦਾ ਹੈ ਤੇ ਯਾਦਵਿੰਦਰ ਨੂੰ ਮੈਂ ਮਾਈਕ ਟ੍ਰਾਂਸਫਰ ਕਰ ਰਿਹਾ ਜੀ।
ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜੀ ਗੋਲਡਨ ਫੋਰੈਸਟ ਦੀ ਜ਼ਮੀਨ ਹੈ 1843 ਏਕੜ, ਇਹਦਾ ਜਲਦੀ ਤੋਂ ਜਲਦੀ ਕਬਜ਼ਾ ਲਿਆ ਜਾਵੇ ਔਰ ਜਿਹੜੇ ਦੋਸ਼ੀਆਂ ਨੇ ਇਹ ਜ਼ਮੀਨ ਵਾਹ ਰਹੇ ਹੈ, ਹਾਈ ਕੋਰਟ ਦੇ ਸਟੇ ਦੇ ਮੁਤਾਬਕ ਜਾਂ ਦਰਖਤ ਕੱਟੇ ਜਾ ਰਹੇ ਹੈ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਤੁਰੰਤ ਇਹ 'ਤੇ ਐਕਸ਼ਨ ਲਿਆ ਜਾਵੇ। ਔਰ ਮੈਂ ਬੇਨਤੀ ਕਰੂੰਗਾ ਵੀ ਜਿਹੜੀਆਂ ਮੈਂ ਦਰਖਾਸਤਾਂ ਦਿੱਤੀਆਂ ਆ ਸਰਕਾਰ ਨੂੰ, ਉਹਨਾਂ ਦਾ ਅਮਲ 'ਚ ਲਿਆਂਦਾ ਜਾਵੇ।
ਯਾਦਵਿੰਦਰ ਜੀ, ਕਿੰਨੀ ਦੇਰ ਬੇਨਤੀਆਂ ਕਰਦੇ ਰਹੋਗੇ ਤੁਸੀਂ? ਬੇਨਤੀਆਂ ਕਰਕੇ ਥੱਕੇ ਨਹੀਂ ਅਜੇ ਤੱਕ?
ਅਗਲਾ ਐਕਸ਼ਨ ਹੈ, ਬੇਨਤੀਆਂ ਨਹੀਂ, ਐਕਸ਼ਨ ਹੋਊਗਾ, ਡੀਸੀ ਦਾ ਘਿਰਾਓ ਕਰਾਂਗੇ। ਅਗਲਾ ਇਹ ਹੈ ਸਾਡਾ ਕਿ ਡਿਪਟੀ ਕਮਿਸ਼ਨਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਅਗਲਾ ਕੁਝ ਸਮਾਂ ਦੇਖ ਕੇ ਡੀਸੀ ਦਾ ਘਿਰਾਓ ਕਰਾਂਗੇ।
ਜੇ ਮੁੱਖ ਮੰਤਰੀ ਨੇ ਆਦੇਸ਼ ਜਾਰੀ ਕਰਤਾ, ਲਾਗੂ ਨਹੀਂ ਕਰਾ ਸਕਿਆ, ਤਾਂ ਫਿਰ ਸਿਰਫ ਫਾਈਲ ਦੇ ਢਿੱਡ ਭਰਨ ਲਈ ਜਾਰੀ ਕੀਤਾ ਮੁੱਖ ਮੰਤਰੀ ਨੇ। ਅਸੀਂ ਦੋਸ਼ ਲਾਉਂਦੇ ਹਾਂ ਕਿ ਮੁੱਖ ਮੰਤਰੀ ਆਪਣਾ ਆਦੇਸ਼ ਜਾਣ ਬੁੱਝ ਕੇ ਲਾਗੂ ਨਹੀਂ ਕਰਾ ਰਿਹਾ, ਤੇ ਇਹਦੇ ਲਈ ਅਸੀਂ ਸ਼ਰੇਆਮ ਕਹਿੰਦੇ ਹਾਂ ਦੋਸ਼ੀ bhagwant mann ਵੀ ਆ। ਜਿੰਨੀ ਕੁ ਡੀਸੀ ਦੋਸ਼ੀ, ਓਨੀ ਕੁ bhagwant mann ਦੋਸ਼ੀ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।